ਮੈਂ ਤੁਹਾਡਾ ਆਪਣਾ _manpreet_singh_khalsa। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਅੱਜ ਆਪਾਂ ਚਕੱਦਾਨੇ ਆਏ ਸੀਗੇ। ਬਾਬਾ ਜੀ ਕਹਿੰਦੇ ਪਾਰਕ 'ਚ ਘੁੰਮ ਕੇ ਚੱਲਦੇ ਆਂ। ਤੇ ਆਹ ਟਾਵਰ ਲੱਗਾ ਆ, ਬਾਬਾ ਵਡਭਾਗੀ ਸਿੰਘ ਇਹਨਾਂ ਦਾ ਗੁਰਦੁਆਰਾ ਆ। ਤੇ ਆਪਾਂ ਤੁਹਾਨੂੰ ਸਾਰੀ ਪਾਰਕ ਵੀ ਦਿਖਾਉਣੇ ਆ ਤੇ ਉਧਰ ਆਪਾਂ ਪੁਰਾਣੀਆਂ ਚੀਜ਼ਾਂ ਦਿਖਾਉਣੇ ਆ ਹੁਣ ਜਾ ਕੇ। ਤੇ ਹੁਣ ਆਪਾਂ ਪਾਰਕ 'ਚ ਆ ਚੁੱਕੇ ਆ, ਤੁਹਾਨੂੰ ਸਾਰਾ ਆਪਾਂ ਵਿਊ ਦਿਖਾਉਂਦੇ ਆ। ਤੇ ਬਾਬਾ ਜੀ ਵੀ ਨਾਲ ਆ ਆਪਣੇ ਆਇਓ। ਤੇ ਉਹ ਟਾਵਰ ਸਾਹਮਣੇ ਲੱਗਾ ਹੈ। ਤੇ ਅੱਜ ਆਪਾਂ ਤੁਹਾਨੂੰ ਪੁਰਾਣੀਆਂ ਚੀਜ਼ਾਂ ਦਿਖਾਉਣੇ ਆ। ਤੇ ਆਹ ਕੰਪਿਊਟਰ ਆ ਪੁਰਾਣੇ ਜ਼ਮਾਨੇ ਦੇ, ਤੁਸੀਂ ਚੈੱਕ ਕਰ ਸਕਦੇ ਆ, LG ਦਾ। ਤੇ ਆਹ ਸੈਮਸੰਗ ਦਾ ਇਹ ਕੰਪਿਊਟਰ ਆ। ਤੇ ਆਹ ਆਟਾ ਪੀਸਣ ਵਾਲੀ ਆ ਚੱਕੀ, ਆਹ ਵੀ ਚੱਕੀ ਆ, ਇਹਨੂੰ ਮਰਤਬਾਨ ਕਹਿੰਦੇ ਆ। ਤੇ ਆਹ ਭੱਠੀ ਆ ਆਪਣੀ, ਤੇ ਆਹ ਵੀ ਮਰਤਬਾਨ ਆ। ਤੇ ਆਹ ਪੁਰਾਣੇ ਜ਼ਮਾਨੇ ਦੇ TV ਆ, ਤੁਸੀਂ ਦੇਖ ਸਕਦੇ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਸਾਈਕਲ, ਤੇ ਸਾਈਕਲ ਉਧਰ ਵੀ ਪਿਆ ਆ। ਤੇ ਚਲੋ ਹੁਣ ਸਾਰੇ ਹੀ ਪਾਰਕ ਦਾ ਵਿਊ ਦਿਖਾਉਂਦੇ ਆ ਤੁਹਾਨੂੰ। ਚਲੋ ਜੀ, ਤੇ ਚਲੋ ਹੁਣ ਤੁਹਾਨੂੰ ਦਿਖਾਉਂਦੇ ਆ ਪਾਰਕ ਦਾ ਵਿਊ। ਤੇ ਦੇਖਦੇ ਆ ਪੌੜੀਆਂ ਕਿੱਦਾਂ ਲੱਗੀਆਂ ਥੱਲੇ ਜਾਣ ਨੂੰ, ਤੁਸੀਂ ਚੈੱਕ ਕਰ ਸਕਦੇ ਆ। ਇੱਧਰ ਨਿਆਣੇ ਝੂਟੇ ਲੈਣ ਲੱਗੇ ਵਾ। ਆਪਾਂ ਸਾਰੇ ਤੁਹਾਨੂੰ ਦਿਖਾਉਂਦੇ ਆ ਪਾਰਕ ਵਿੱਚੋਂ, ਦੇਖ ਸਕਦੇ ਆ। ਤੇ ਆਹ ਵੇਖ ਸਕਦੇ ਆ ਤੁਸੀਂ, ਆਹ ਸਾਹਮਣੇ ਆਪਣਾ ਮੇਨ ਰੋਡ ਚੱਲਦਾ ਆ। ਇਹ ਦੇਖ ਸਕਦੇ ਆ ਗੱਡੀਆਂ ਲੰਘਦੀਆਂ। ਤੇ ਉਹ ਬਾਬਾ ਜੀ ਸਕੂਟਰੀ ਖੜੀ ਆ। ਤੇ ਇੱਧਰ ਬਾਬਾ ਜੀ ਵੀ ਵਲੌਗ ਬਣਾਉਣ ਲੱਗੇ ਆ। ਤੇ ਤੁਸੀਂ ਜ਼ਰੂਰ ਬਾਬਾ ਜੀ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ ਹੈ। ਤੇ ਚਲੋ ਹੁਣ ਆਪਾਂ ਇੱਥੇ ਵਲੌਗ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।